ਮਾਂਜੋਕ ਮਿਸ਼ਨਰ ਪੁਲੀਸ શ્રી ਗੁਰਪ੍ਰੀਤ ਸਿੰਘ ਜੀ ਪੁੱਲਰ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਮਾੜੇ ਅਨਸਰ ਜਿਹੜੇ ਨੇ ਕਿਸੇ ਵੀ ਤਰੀਕੇ ਦੇ ਹੈਗੇ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ ਬਹੁਤ ਜ਼ੋਰਦਾਰ ਤਰੀਕੇ ਨਾਲ ਅਸਰ ਅਸਰ ਦਾ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਭੜੇ ਅਨਸਰ ਹੈਗੇ ਆ ਬੇਸ਼ੱਕ ਵੈਂਡੀ ਕੇਸ ਦਾ ਕੰਮ ਕਰ ਰਹੇ ਹੋਣ ਜਾਂ ਆਮ ਮੈਕ ਦਾ ਕੰਮ ਕਰ ਰਹੇ ਹੋਣ ਮੈਂ ਦੱਸਣਾ ਚਾਹੁੰਦਾ ਸਾਡੇ ਸੀਏ 3 ਬਲਵਿੰਦਰ ਸਿੰਘ ਉਹਨਾਂ ਨੇ ਇੱਕ ਬੜੀ ਅਹਿਮ ਆਪਣੇ ਅਚੀਵਮੈਂਟ ਇੱਕ ਹਾਸਲ ਕੀਤੀ ਹੈ ਟੋਟਲ ਪੰਜ ਦੋਸ਼ੀ ਉਹਨਾਂ ਨੇ ਫੜੇ ਨੇ ਔਰ ਪੰਜ ਦੋਸ਼ੀ ਗਫ्तार ਕੀਤੇ ਨੇ ਜਿਨ੍ਹਾਂ ਕੋਲੋਂ 2 30 ਬੋਰ ਤੇ ਪਿਸਤਲ ਮਿਲੇ ਨੇ ਇੱਕ ਅਮਨ ਉਰਫ ਵਿਸ਼ੂ ਹੈਗਾ ਉਸਕੋ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇੱਕ ਹੈਦਰਪੱਟੀ ਹੈਗਾ ਉਸਕੋ ਵੀ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇਸੇ ਤਰ੍ਹਾਂ ਇੱਕ ਤਰੂਫ ਹੈਗਾ ਸਾਨੂੰ ਅਰਨ ਮਹਿਰਾਤ ਕੋ 100 ਗ੍ਰਾਮ ਹੀਰੋਇਨ ਮਿਲੀ ਹੈ ਔਰ 10000 ਡਰਗ ਮਨੀ ਮਿਲੀ ਹੈ ਇਸ ਤਰ੍ਹਾਂ ਇੱਕ ਇਸ਼ੂ ਹੈਗਾ ਇੱਕ ਉਹਦੇ ਕੋਲ ਵੀ 10000 ਡਰਗਮਣੇ ਮਿਲੀ ਹੈ ਔਰ ਇੱਕ ਰਾਜਵੀਰ ਚੱਡਾ ਹੈਗਾ ਇਹ ਦੋ ਰਾਉਂਡ ਮਿਲੇ ਨੇ ਇਹ ਸਾਰੇ ਹੀ ਖਜਾਨਾ ਗੇਟ ਦੇ ਰਹਿਣ ਵਾਲੇ ਨੇ ਔਰ ਜਿਹੜਾ ਹੈਦਰ ਭੱਟੀ ਹੈਗਾ ਉਹ ਅਮਨ ਐਵੇਨਿਊ ਦਾ ਰਹਿਣ ਵਾਲਾ ਹੈਗਾ ਪਹਿਲਾਂ ਚਾਰ ਤੋਸ਼ੀ ਗੁਫਤਾਰ ਕੀਤੀ ਗਈ ਸੀ ਉਸ ਤੋਂ ਬਾਅਦ ਫਰਦਰ ਜਿਹੜਾ ਇਨਵੈਸਟੀਗੇਸ਼ਨ ਕੀਤੀ ਗਈ ਹੈਦਰ ਭੱਟੀ ਜਿਹੜਾ ਹੈਗਾ ਇਹਦੇ ਕੋਲ ਵੀ ਇਹਦੇ ਪਿਸਟਲ ਘਰ ਦੇ ਵਿੱਚੋਂ ਹੀ ਨੇ ਲੁਕੋ ਕੇ ਰੱਖਿਆ ਸੀ ਉਹ ਰਿਕਵਰ ਕੀਤਾ ਹੈਗਾ ਬਹੁਤ ਵਧੀਆ ਅਚੀਵਮੈਂਟ ਹੈਗੀ ਆ ਔਰ ਇਹ ਜਿਹੜਾ ਹੈਗਾ ਇਸ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਅੱਗੇ ਵੀ ਕੋਈ ਕ੍ਰਾਈਮ ਹੋਣਾ ਸੀ ਉੱਤੇ ਵੀ ਨੱਥ ਪੈ ਗਈ ਇਸੇ ਤਰ੍ਹਾਂ ਇੰਸਪੈਕਟਰ ਮੋਲਕਦੀਪ CA1 ਚਾਰਜ ਨੇ ਉਹਨਾਂ ਨੇ ਵੀ ਬਹੁਤ ਅਹਿਮ ਇੱਕ ਅਚੀਵਮੈਂਟ ਹਾਸਲ ਕੀਤੀ ਹੈ ਇੱਕ ਵਿਸ਼ਾਲ ਸਾਨੂੰ ਹਰੀਰਾ ਸਿੰਘ ਗੁੱਜਰਪੁਰੇ ਦਾ ਹੈਗਾ ਉਹਨਕੋ 30 ਬੋਰ ਦੇ ਦੋ ਪਿਸਟਲ ਹਾਸਲ ਕੀਤੇ ਨੇ ਰਿਕਵਰ ਕੀਤੇ ਨੇ ਜਿਹੜੇ ਕਿ ਬਹੁਤ ਹੀ ਸਫਿਸਟੀਕੇਟਡ ਹੈਗੇ ਨੇ ਔਰ ਇਹ ਇਸ ਦੋਸ਼ੀ ਤੇ ਪਹਿਲਾਂ ਐਨਡੀਪੀਐਸ ਦਾ ਮਕਦਮਾ ਵੀ ਦਰਜ ਹੈਗਾ 2021 ਵਿੱਚ ਔਰ 21 ਸਾਲ ਦੀ ਉਮਰ ਹੈਗੀ ਹੈ ਔਰ ਇਹ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਨੇ ਕਿ 20 ਤੋਂ 30 ਦੇ ਵਿੱਚ ਵਿਚ ਦਰਮਿਆਨ ਹੈਗੇ ਨੇ ਉਹ ਮੈਂ ਸਮਝਦਾ ਜਿਹੜੇ ਆਪਣਾ ਚਾਰ ਪਿਸਟਲ ਰਿਕਵਰ ਹੋਏ ਨੇ ਬਾਕੀ ਹਿਰਨ ਰਿਕਵਰ ਹੋਈ ਹੈ ਸੀਏ 1 ਔਰ 3 ਵੱਲੋਂ ਤੇ ਬਹੁਤ ਵਧੀਆ ਅਚੀਵਮੈਂਟ ਹੈ ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ ਸਾਡੇ ਐਸసీపీ ਯਾਦਵਿੰਦਰ ਐਸసీపీ ਕ੍ਰਾਈਮ ਨੇ ਔਰ ਉਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਐਸਏ ਬਲਵਿੰਦਰ ਸਿੰਘ ਸੀਏ 3 ਇਨਚਾਰਜ ਅਤੇ ਹਮ ਰਿਸਪੈਕਟ ਮੌਲਕ ਸਿੰਘ ਇਹਨਾਂ ਦਾ ਜਿਹੜਾ ਸੀਏ ਇਨਚਾਰਜ 1 ਹੈ ਇਹਨਾਂ ਦੇ ਦੋਨਾਂ ਨੇ ਬਹੁਤ ਵਧੀਆ ਅਚੀਵਮੈਂਟ ਹਾਸਲ ਕੀਤੀ ਹੈ ਇਨਸਪੈਕਟਰ ਮੌਲਕ ਜੀ ਨੇ ਬੀਤੇ ਦਿਨੇ ਵੀ ਇਹਨਾਂ ਨੇ 6 ਪਿਸਟਲ ਰਿਕਵਰ ਕਰਨ ਦਾ ਕੰਮਜੋਬੀ ਹਾਸਲ ਕੀਤੀ ਸੀ ਔਰ ਦੋਨੇ ਸੀਏ ਜਿਹੜੇ ਇਨਚਾਰਜ ਨੇ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਮੈਂ ਸਾਰਾ ਇਹਨਾਂ ਦੀ ਸ਼ਲਾਘਾ ਵੀ ਕਰਦਾ ਹਾਂ ਔਰ ਮੈਂ ਪੂਰੇ ਇਹ ਮੈਨੂਸ਼ਕੀਨਾਂ ਵੀ ਜਿਹੜੇ ਇਹ ਬੰਦੇ ਫੜੇ ਗਏ ਨੇ ਜਿਹਦੇ 4 ਪਿਸਟਲ ਵੀ ਇਹਨਾਂ ਕੋਲ ਮਿਲੇ ਨੇ ਫਰਦਰ ਇਹ ਕ੍ਰਾਈਮ ਜਿਹੜਾ ਹੋਣਾ ਸੀ ਉਹ ਵੀ ਰੋਕਿਆ ਗਿਆ ਬਾਕੀ ਇਹ ਪਿਸਟਲ ਇਹਨਾਂ ਨੇ ਕਿੱਥੋਂ ਲਏ ਨੇ ਕਿੱਦਾਂ ਆਏ ਨੇ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋਰੋਲੀ ਕਿੱਥੋਂ ਇਹਨਾਂ ਨੇ ਰੂਟ ਥਰੂ ਹੋਏ ਆ ਕਿਵੇਂ ਇਹ ਜਿਹੜਾ ਵੀ ਇਨਵੋਲਪ ਆਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਨਾਲ ਮੈਂ ਵੀ ਦੱਸਣਾ ਜਾਵਾਂਗਾ ਇਹ ਜੀ ਇਹ ਬੰਦੇ ਜਿਹੜੇ ਵੀ ਇਸ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਨੇ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਏਗਾ ਤੇ ਇਹ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ देश दुनिया की हर खबर सबसे पहले देखने के लिए फॉलो करें सर्वजन न्यूज़ YouTube Facebook Instagram और WhatsApp चैनल पर